ਕਹਿੰਦੇ ਨੇ ਕਿ ਦੁੱਖ ਦੇ ਵੇਲੇ ਜੋ ਵੀ ਤੁਹਾਡੀ ਮਦਦ ਕਰਦਾ ਹੈ, ਅਸਲ ਹੀਰੋ ਜ਼ਿੰਦਗੀ ਦਾ ਉਹੀ ਹੁੰਦਾ ਹੈ ਅਤੇ ਇਹ ਸਾਬਿਤ ਕੀਤਾ ਹੈ ਸੋਨੂੰ ਸੂਦ ਨੇ। ਜੀ ਹਾਂ, ਜੋ ਕਿ ਲੰਬੇ ਸਮੇਂ ਤੋਂ ਕਰੋਨਾ ਪੀੜਤਾਂ ਦੀ, ਕਰੋਨਾ ਦੇ ਬੁਰੇ ਸਮੇਂ ਦੇ ਵਿੱਚ, ਔਖੇ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰ ਰਹੇ ਨੇ ਅਤੇ ਲੋਕਾਂ ਦੀ ਮਦਦ ਕਰ ਰਹੇ ਨੇ। ਉਹਨਾਂ ਨੇ ਚਾਹੇ ਕੰਮ ਵਿੱਚ ਜਿੰਨੀ ਮਰਜ਼ੀ ਸ਼ੋਹਰਤ ਖੱਟੀ ਹੋਵੇ, ਪਰ ਜੋ ਸ਼ੋਹਰਤ ਉਹਨਾਂ ਨੇ ਆਪਣੀ ਅਸਲ ਜ਼ਿੰਦਗੀ ਦੇ ਵਿੱਚ ਆਪਣੇ ਚੰਗੇ ਕਰਮਾਂ ਕਰਕੇ, ਆਪਣੀ ਸਮਾਜ ਸੇਵਾ ਕਰਕੇ ਖੱਟ ਲਈ ਹੈ, ਉਹ ਸ਼ਾਇਦ ਕੋਈ ਵੱਡਾ ਵੱਡਾ ਸਟਾਰ ਵੀ ਇੰਨੀ ਜਲਦੀ ਹਾਸਲ ਨਹੀਂ ਕਰ ਸਕਦਾ। ਕਹਿੰਦੇ ਨੇ ਕਿ ਦਿਲ ਵੱਡਾ ਹੋਣਾ ਚਾਹੀਦਾ ਹੈ, ਤੁਹਾਡੇ ਨਾਮ ਦੇ ਕ੍ਰੈਡਿਟ ਆ ਜਿਹੜੇ ਵੱਡੇ ਨਹੀਂ ਹੋਣੇ ਚਾਹੀਦੇ, ਔਰ ਉਹਨਾਂ ਦਾ ਦਿਲ ਜਿੰਨਾ ਵੱਡਾ ਹੈ, ਉਹਨਾਂ ਨੂੰ ਕ੍ਰੈਡਿਟ ਵੀ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਉਨੀ ਹੀ ਜ਼ਿਆਦਾ ਹੋ ਰਹੀ ਹੈ। ਜੇ ਗੱਲ ਕਰੀਏ ਮੌਜੂਦਾ ਚੀਜ਼ਾਂ ਦੀ, ਮੌਜੂਦਾ ਹਾਲਾਤਾਂ ਦੀ, ਤਾਂ ਮੌਜੂਦਾ ਹਾਲਾਤਾਂ ਦੇ ਵਿੱਚ ਉਹ ਬਹੁਤ ਹੀ ਲੋਕਾਂ ਦੀ ਮਦਦ ਕਰ ਰਹੇ ਨੇ ਅਤੇ ਬਹੁਤ ਵੀਡੀਓਜ਼ ਨੇ ਜਿਹੜੀਆਂ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜੋ ਉਹਨਾਂ ਦੀ ਦਰਿਆ ਦਿਲੀ ਦੀ ਪਹਿਚਾਨ ਆਪ ਹੀ ਜ਼ਾਹਰ ਕਰਦੀਆਂ ਨੇ। ਗੱਲ ਕਰਾਂਗੇ ਕਿ ਕਿਸ ਤਰੀਕੇ ਨਾਲ ਹੁਣ ਉਹਨਾਂ ਨੇ moga ਵਾਸੀਆਂ ਨੂੰ, ਜੀ ਹਾਂ, ਪੰਜਾਬ ਦੇ ਵਸਨੀਕ, ਪੰਜਾਬ ਦੇ ਮੋਗੇ ਦੇ ਰਹਿਣ ਵਾਲੇ ਨੇ ਸੋਨੂੰ ਸੂਦ ਅਤੇ ਬਾਹਰਲੀ ਧਰਤੀ ਤੇ ਰਹਿੰਦੇ ਹੋਏ ਜਾਂ ਫਿਰ ਹੋਰ ਹੋਰ ਥਾਂ ਤੇ ਰਹਿੰਦੇ ਹੋਏ ਵੀ ਉਹ ਆਪਣੇ ਪੰਜਾਬ ਦੇ ਨਾਲ, ਆਪਣੇ ਮੋਗੇ ਨਾਲ ਕਿੰਨਾ ਜੁੜੇ ਹੋਏ ਨੇ, ਇਸ ਨੂੰ ਵੀ ਉਹਨਾਂ ਨੇ ਜ਼ਾਹਿਰ ਕਰ ਦਿੱਤਾ ਹੈ। ਜੀ ਹਾਂ, ਉਹਨਾਂ ਨੇ ਇੱਕ ਵੀਡੀਓ ਸਪੈਸ਼ਲ moga ਵਾਸੀਆਂ ਲਈ ਰਿਕਾਰਡ ਕੀਤੀ ਹੈ, ਟੈਲੀਕਾਸਟ ਕੀਤੀ ਹੈ, ਜਿਸ ਵਿੱਚ ਉਹਨਾਂ ਨੇ moga ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਹਰ ਜਿਹੜੀਆਂ ਗਾਈਡਲਾਈਨਸ ਨੇ, ਸਰਕਾਰੀ ਗਾਈਡਲਾਈਨਸ ਨੇ, ਉਸ ਦੀ ਪਾਲਣਾ ਜ਼ਰੂਰ ਕਰਨ, ਦੂਰੀ ਬਣਾ ਕੇ ਰੱਖਣ, mask ਦੀ ਵਰਤੋਂ ਕਰਨ, ਸੈਨੀਟਾਈਜ਼ ਦੀ ਵਰਤੋਂ ਕਰਨ। ਇਹ ਅਪੀਲ ਜਿਹੜੀ ਸੋਨੂੰ ਸੂਦ ਨੇ moga ਸ਼ਹਿਰ ਵਾਸੀਆਂ ਨੂੰ ਦਿੱਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਮੋਗੇ ਨੂੰ ਇੱਕ ਕਰੋਨਾ ਮੁਕਤ ਸ਼ਹਿਰ ਬਣਾਇਆ ਜਾਵੇ ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੋ ਵੀ ਮਦਦ ਚਾਹੀਦੀ ਹੈ, ਉਹ ਮੂਹਰੇ ਹੋ ਕੇ ਉਸ ਨੂੰ ਜ਼ਰੂਰ ਪੂਰੀ ਕਰਨਗੇ। ਦੱਸ ਦਈਏ ਕਿ ਸੋਨੂੰ ਸੂਦ ਦੇ ਨਾਲ ਨਾਲ ਹੀ ਉਹਨਾਂ ਦੀ ਜਿਹੜੀ ਸਿਸਟਰ ਨੇ, ਉਹ ਵੀ ਮੋਗੇ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਗਾਂਹ ਵਧੂ ਹੋ ਕੇ ਕਾਰਜ ਕਰ ਰਹੇ ਨੇ, ਸੇਵਾਵਾਂ ਦੇ ਰਹੇ ਨੇ ਅਤੇ ਉਹਨਾਂ ਦੀਆਂ ਲੀਹਾਂ ਤੇ ਤੁਰ ਰਹੇ ਨੇ। ਜੀ ਹਾਂ, ਸੂਦ ਪਰਿਵਾਰ ਹੈ ਜਿਹੜਾ ਪੂਰੀ ਤਰੀਕੇ ਨਾਲ ਹੀ ਉਹਨਾਂ ਦੀਆਂ ਲੀਹਾਂ ਤੇ ਤੁਰਦੇ ਹੋਏ ਆਪਣੇ ਬੱਚੇ ਦੇ ਨਾਲ, ਆਪਣੇ ਮੁੰਡੇ ਦੇ ਨਾਲ ਮੋਢਾ ਦੇ ਨਾਲ ਮੋਢਾ ਲਾ ਕੇ ਤੁਰ ਰਹੇ ਨੇ। ਇਹ ਵੀਡੀਓ ਹੈ ਜਿਹੜੀ ਕਿਸ ਤਰੀਕੇ ਨਾਲ ਉਹਨਾਂ ਨੇ ਅਪੀਲ ਕੀਤੀ ਹੈ, ਦਿਖਾਉਂਦੇ ਆ ਤੁਹਾਨੂੰ ਇਸ ਰਿਪੋਰਟ ਵਿੱਚ।
ਸਤਿ ਸ੍ਰੀ ਅਕਾਲ ਮੇਰੇ ਮੋਗੇ ਦੇ ਸਾਰੇ ਵਾਸੀਆਂ ਨੂੰ ਔਰ ਜਿੰਨੇ ਲੋਕ ਇਹ ਵੀਡੀਓ ਨੂੰ ਦੇਖ ਰਹੇ ਉਹਨਾਂ ਸਾਰਿਆਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਅ, ਤੁਸੀਂ ਦੇਖਿਆ ਕਿ ਕਰੋਨਾ ਦੀ ਜਿਹੜੀ ਸੈਕੰਡ ਵੇਵ ਹੈ, ਉਹ ਬਹੁਤ ਜ਼ਿਆਦਾ ਫੈਲ ਰਹੀ ਹੈ। ਇਹਦੇ ਕਾਰਨ ਤੁਸੀਂ ਪਲੀਜ਼ ਆਪਣਾ ਧਿਆਨ ਰੱਖੋ, mask ਲਾ ਕੇ ਰੱਖੋ, ਸੋਸ਼ਲ ਡਿਸਟੈਂਸਿੰਗ ਕਰਦੇ ਰਹੋ ਔਰ ਇਕੱਠ ਨਾ ਕਿਤੇ ਕਰੋ। ਮੈਂ ਮੋਗੇ ਦੇ ਖਾਸ ਮੇਰੇ ਜਿੰਨੇ ਸੁਣਨ ਵਾਲੇ ਉਹਨਾਂ ਨੂੰ ਕਹਾਂਗਾ ਕਿ ਅ, ਜਿਹੜੇ ਮੋਗੇ ਦੇ ਡੀਸੀ ਸਾਹਿਬ ਨੇ ਅ, ਸੰਦੀਪ ਹੰਸ ਜੀ, ਅ, ਮੋਗੇ ਦੇ ਐਸਐਸਪੀ ਸਾਹਿਬ, ਅ, ਉਹ ਬਹੁਤ ਧਿਆਨ ਰੱਖ ਰਹੇ ਨੇ, ਹਰਮਨ ਹਰਮਨ ਅ, ਵੀਰ ਸਿੰਘ ਗਿੱਲ ਜੀ ਔਰ ਡੀਐਸਪੀ ਸਾਹਿਬ ਬਰਜਿੰਦਰ ਭੁੱਲਰ ਜੀ, ਉਹਨਾਂ ਨੇ ਬਹੁਤ ਅੱਛਾ ਸਿਸਟਮ ਬਣਾਇਆ ਕਿ ਮੋਗੇ 'ਚ ਬੜਾ ਕੰਟਰੋਲਡ ਹੈ ਕਰੋਨਾ। ਤੇ ਮੈਂ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਟਾਈਮ ਜਲਦੀ ਲੰਘ ਜਾਊਗਾ, ਤੁਸੀਂ ਧਿਆਨ ਰੱਖੋ ਪਲੀਜ਼ ਔਰ ਆਪਣਾ ਤੇ ਆਪਣੇ ਪਰਿਵਾਰ ਵਾਲਿਆਂ ਦਾ ਧਿਆਨ ਰੱਖੋ ਤਾਂ ਕਿ ਆਪਾਂ moga ਜਿਹੜਾ ਸ਼ਹਿਰ ਹੈ ਉਹ ਲੋਕਾਂ ਲਈ ਇੱਕ ਮਿਸਾਲ ਬਣ ਸਕੇ ਕਿ ਕਿਸ ਤਰ੍ਹਾਂ ਡਿਸਪਲਿਨ ਅਸੀਂ ਰਹਿੰਦੇ ਹਾਂ ਔਰ ਅਸੀਂ ਆਪਣੇ ਸ਼ਹਿਰ ਨੂੰ ਕਰੋਨਾ ਤੋਂ ਬਚਾ ਕੇ ਰੱਖਿਆ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।
ਹਮੇਸ਼ਾ ਧਿਆਨ ਰੱਖੋ ਆਪਣਾ।
ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਸੋਨੂੰ ਸੂਦ ਨੇ ਸੇਵੀਅਰ ਬਣ ਕੇ ਅਸਲ ਹੀਰੋ ਦੀ ਰੀਅਲ ਐਗਜ਼ਾਮਪਲ ਆ ਜਿਹੜੀ ਲੋਕਾਂ ਸਾਹਮਣੇ ਪੇਸ਼ ਕਰ ਰਹੇ ਨੇ। ਹੋਰ ਵੀ ਜੋ ਅਪਡੇਟ ਆਉਂਦੀ ਹੈ, ਹੋਰ ਵੀ ਅਪਡੇਟਸ ਹੈ ਜਿਹੜੀਆਂ ਨਵੀਆਂ-ਨਵੀਆਂ ਲੈ ਕੇ, ਜਾਣਕਾਰੀ ਲੈ ਕੇ ਅਸੀਂ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤੁਸੀਂ ਵੇਖਦੇ ਰਹੋ S M Z news.